ਨਮਸਕਾਰ, ਮੈਂ ਹਾਂ ਕੁਮਾਰ ਵਿਪਨ ਔਰ ਤੁਸੀਂ ਦੇਖ ਰਹੇ ਹੋ ਚੈਨਲ Sahyog AajTak। ਪਿੰਡ ਦਿਆਲਪੁਰ, ਜ਼ਿਲ੍ਹਾ ਜਲੰਧਰ ਕਪੂਰਥਲਾ ਵਿੱਚ ਸ਼ੇਰੇ ਪੰਜਾਬ ਸਪੋਰਟਸ ਕਲੱਬ ਦੇ ਵੱਲੋਂ 2 ਦਿਨਾਂ ਕਬੱਡੀ ਦਾ ਮਹਾਕੁੰਭ ਕਰਵਾਇਆ ਗਿਆ, ਜਿਸ ਵਿੱਚ ਪਿੰਡ ਪੱਧਰ ਓਪਨ ਅਤੇ ਨਾਮਵਰ ਕਲੱਬਾਂ ਦੀਆਂ ਟੀਮਾਂ ਨੇ ਭਾਗ ਲਿਆ। ਫਾਈਨਲ ਮੈਚ ਚੜ੍ਹਦੀ ਕਲਾ ਜਲੰਧਰ ਅਤੇ ਗੱਗੀ ਮਾਲ ਦੇ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਚੜ੍ਹਦੀ ਕਲਾ ਜਲੰਧਰ ਦੀ ਟੀਮ ਨੇ ਕਬੱਡੀ ਕੱਪ ਆਪਣੇ ਨਾਮ ਕੀਤਾ। ਬੈਸਟ ਰੇਡਰ ਅਤੇ ਬੈਸਟ ਜਾਫੀਆਂ ਨੂੰ ਆਲਟੋ ਕਾਰਾਂ ਦੇ ਨਾਲ ਸਨਮਾਨਿਤ ਕੀਤਾ ਗਿਆ। ਹਲਕਾ ਕਰਤਾਰਪੁਰ ਦੇ ਵਿਧਾਇਕ ਬਲਕਾਰ ਸਿੰਘ ਵੱਲੋਂ ਇਨਾਮਾਂ ਦੀ ਵੰਡ ਕੀਤੀ ਗਈ। ਇਸ ਮੌਕੇ ਕਲੱਬ ਦੇ ਚੇਅਰਮੈਨ ਸਰਪੰਚ ਹਰਜਿੰਦਰ ਸਿੰਘ ਰਾਜਾ ਅਤੇ ਪ੍ਰਧਾਨ ਅਵਤਾਰ ਸਿੰਘ ਸ਼ਾਹ ਵੱਲੋਂ ਸਹਿਯੋਗੀਆਂ ਦਾ ਧੰਨਵਾਦ ਕੀਤਾ ਗਿਆ।
ਦਵਿੰਦਰ ਦਿਆਲਪੁਰੀ ਜੀ ਪੁੱਜ ਗਏ ਨੇ, ਐਨ ਪੰਜਾਬੀ ਮਾਂ ਬੋਲੀ ਦੀ ਕਹਿੰਦੇ ਸੇਵਾ ਕਰਦੇ।
ਵਾਹ ਜੀ ਵਾਹ।
ਕਿਸਾਨੀ ਸੰਘਰਸ਼ 'ਚ ਗੱਲਾਂ ਹੋਈਆਂ। ਦਵਿੰਦਰ ਦਿਆਲਪੁਰੀ ਜੀ, ਕੱਲ੍ਹ ਦਾ ਦਿਨ ਸ਼ਹੀਦ ਅੱਜ ਭਗਤ ਸਿੰਘ ਦਾ ਆ।
ਹੈਲੋ।
ਕੱਲ੍ਹ ਨੂੰ ਗੱਲਾਂ ਵੱਡੀਆਂ ਹੋਣੀਆਂ। ਸਾਰਿਆਂ ਦਾ ਧੰਨਵਾਦ।
ਕਿ ਕਾਹਤੋਂ ਕਰਦੀ ਤੂੰ ਨਾਲ ਹੇਰਾ ਫੇਰੀਆਂ, ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ, ਇਹ ਨ੍ਹੇਰੀਆਂ ਲਿਆ ਦੂੰ ਬਿੱਲੋ ਨ੍ਹੇਰੀਆਂ।
ਉਧਰ ਸਾਡੇ ਸੰਤ ਬਾਬਾ ਜਗੀਰ ਸਿੰਘ ਜੀ ਮੰਡਾ ਚੌਰ ਵਾਲੇ ਸਰਬੱਤ ਦਾ ਭਲਾ ਆਸ਼ਰਮ ਤੋਂ ਪੁੱਜੇ ਨੇ, ਉਹਨਾਂ ਦਾ ਧੰਨਵਾਦ। ਵੀਰ ਚੰਦ ਸੁਰੀਲਾ ਜੀ, ਜ਼ਿਲ੍ਹਾ ਸਕੱਤਰ ਐਸਸੀ ਵਿੰਗ ਜਲੰਧਰ ਤੋਂ ਪੁੱਜੇ ਨੇ।
ਹਾਂਜੀ, ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ।
ਸਰਪੰਚ
ਉਧਰ
ਹੋਈ ਆ, ਐਨ ਕੁੰਡੀਆਂ ਦੇ ਸਿੰਗ ਫਸੇ ਹੋਏ ਆ, ਐਨ ਸਿਰੇ ਦੀ ਬਾਜੀ ਆ ਕਿ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਗ ਫਸ ਗਏ ਕੁੰਡੀਆਂ ਦੇ, ਮਿੱਤਰੋ ਬਹਿ ਜਾਓ, ਬਹਿ ਜਾਓ ਗੋਡੀ ਲਾ ਕੇ। ਚਾਰ ਚੁਫੇਰਾ ਭੱਜਦਾ ਹੋਇਆ ਆ ਰਿਹਾ, ਐਨ ਕਹਿੰਦੇ ਉੱਪਰ ਵੀ ਨਿਗਾਹ ਮਾਰੀਏ, ਦਰਸ਼ਕ ਖੇਡ ਪ੍ਰੇਮੀ ਪੁੱਜ ਗਏ ਨੇ, ਐਨ ਸਾਰਿਆਂ ਦਾ ਧੰਨਵਾਦ ਕਰਦੇ ਆ। ਜਦੋਂ ਮੱਖਣ ਅਲੀ ਜੀ ਕਹਿੰਦੇ ਹੁੰਦੇ ਨੇ ਸ਼ਾਮ ਨੂੰ ਠੱਠ ਵੱਜ ਜਾਣਾ, ਅੱਜ ਦਿਆਲਪੁਰ ਦੇ ਵਿੱਚ ਕਹਿੰਦੇ ਐਨ ਠੱਠ ਵੱਜਣ ਵਾਲੀ ਗੱਲ ਹੋ ਜਾਣੀ ਆ। ਲਓ ਕਹਿੰਦੇ 30 ਤੇ 31 ਨੂੰ ਮੋਖਿਆਂ ਦੀ ਧਰਤੀ ਤੇ ਵਜਨੀ ਦੇ ਮੁਕਾਬਲੇ ਕਰਾਏ ਜਾਣਗੇ। 75 ਕਿਲੋ ਨੂੰ ਪਹਿਲਾ ਪ੍ਰਾਈਜ਼ 41 ਤੇ ਦੂਜਾ 31, ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ।
ਆਓ ਬੈਸਟਾਂ ਨੂੰ ਐਲਈਡੀਆਂ।
30 ਤੇ 31।
ਲਓ ਕਹਿੰਦੇ ਤਗੜੇ ਅੰਕ ਦਾ ਵਾਧਾ ਕਰ ਗਿਆ ਨੌਜਵਾਨ। ਚੱਲ ਓ ਗੁਰਦਿਆਲ, ਪਾ ਕਬੱਡੀ ਨੌਜਵਾਨਾ। ਕਰ ਦਿਓ, ਬੜੀ ਮਿਹਰਬਾਨੀ ਹੋਵੇਗੀ। ਲਓ ਚਾਰ ਨੇ, ਚਾਰੋਂ ਤਿਆਰ ਨੇ। ਆਓ ਸਾਡਾ ਏਰੀਆ ਪੈਂਦਾ ਬਾਰਡਰ ਨਹੀਂ, ਨਾ ਝੱਲਦੇ ਕਿਸੇ ਦੇ ਆਰਡਰ ਨਹੀਂ। ਕੋਲ ਬਾਲਿਆਂ ਵਾਲੀ ਛੱਤ ਕੁੜੇ, ਪਰ ਜਿਗਰੇ ਸਾਡੇ ਗਾਡਰ ਨਹੀਂ। ਲਓ ਕਹਿੰਦੇ ਘੇਰੀ ਲਾ ਕੇ ਖੜ ਗਿਆ ਨੌਜਵਾਨ, ਪਰ ਗੁਰਦਿਆਲ ਉੱਡਿਆ ਜਾਂਦਾ ਹੈ। ਜੱਗੀ ਪੱਤਣਾ ਵਾਲਾ ਫਿਰ ਤਿਆਰ ਹੈ। ਬਾਈ ਬੁੱਟਰਾਂ ਦੀ ਟੀਮ ਕਿੱਥੇ ਹੈ? ਜ਼ਰੂਰ ਜਾਣਕਾਰੀ ਦੇ ਦਿਓ, ਹੱਥ ਖੜਾ ਕਰ ਦਿਓ।
ਬਾਈ ਬੁੱਟਰਾਂ ਦੀ ਟੀਮ ਵੀ ਪੁੱਜ ਗਈ ਆ। ਔਰ ਸਾਹਮਣੇ ਬੁੱਟਰਾਂ ਵਾਲੇ ਚੋਬਰ ਵੀ ਵਾਰਮ ਅਪ ਹੋ ਰਹੇ ਨੇ। ਲਓ ਸਾਹਮਣੇ ਕਬੱਡੀ ਜੱਗੀ ਨੇ ਪਾ ਦਿੱਤੀ ਆ। ਜੱਗੀ ਵੀ ਵੱਧ ਵੱਧ ਕੇ ਕਬੱਡੀਆਂ ਪਾ ਰਿਹਾ। ਪੱਬਿਆਂ ਤੇ ਜਵਾਨੀ ਨੱਚਦੀ ਆ। ਐਨ ਬੱਲੇ ਬੱਲੇ ਹੋਈ ਪਈ ਆ। ਸਿਰੇ ਦੀ ਬਾਜੀ ਆ, ਦਿਆਲਪੁਰ ਦੀ ਧਰਤੀ ਆ, ਦੁਆਬੇ ਦੀ ਧਰਤੀ ਆ। ਤੇ ਫਿਰ ਬੈਸਟਾਂ ਦੇ ਵੀ ਐਨ ਸਿੰਗ ਫਸਣੇ ਨੇ।
ਆਓ ਫਿਰ ਗੱਲ ਹੋਣੀ ਆ ਵੀ ਮੈਗੀਆਂ ਨਾਲ ਕਿੱਥੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਿ ਕਦੇ ਨਾ ਪੜਾਕੂ ਮੋਹਰੇ ਵਾਲੇ ਡਿਗਲੀ। ਆਓ ਕਹਿੰਦੇ ਧੌਲਾਂ ਵੱਜਦੀਆਂ, ਧੌਲਾਂ ਵੱਜਦੀਆਂ, ਪਿਆਰ ਦੇ ਨਾਲ ਸੋਹਣਿਆ ਵੀਰਾ। ਲਓ ਅਗਲੀ ਕਬੱਡੀ ਤੇ ਅਗਲੀਆਂ ਟੀਮਾਂ, ਆਓ ਜਲਦੀ ਜਲਦੀ ਪਾ ਦਿਓ ਤੇ ਟੀਮਾਂ ਜਲਦੀ ਜਲਦੀ ਆ ਜਾਓ। ਬੜੀ ਮਿਹਰਬਾਨੀ ਆ, ਧੰਨਵਾਦ ਹੈ। ਸੱਤਵਾਂ ਸਾਲਾਨਾ ਹੌਲਾ ਮਹੱਲਾ ਵੱਡੇ ਪ੍ਰਮੋਟਰਾਂ ਦਾ ਕੱਪ, ਅਵਤਾਰ ਸਿੰਘ ਸ਼ਾਹ ਪ੍ਰਧਾਨ, ਹਰਜਿੰਦਰ ਸਿੰਘ ਰਾਜਾ। ਆਓ ਕਹਿੰਦੇ ਜ਼ਿੰਦਗੀ ਦਾ ਮਾਣ ਮੇਰੇ ਮਿੱਤਰੋ, ਚੜ੍ਹਦੀ ਬਰੇਸ। ਜੇ ਕਹਿੰਦੇ ਮੱਖਣ ਵਾਲੀ ਜੀ ਹੁੰਦੇ, ਉਹਨਾਂ ਕਹਿਣਾ
ਅੱਛਾ ਤਾਂ ਚੱਕਦਾ। ਉਹ ਸਾਹਮਣੇ ਕਬੱਡੀ ਪੱਟਣ ਵਾਲੇ ਤਿਆਰ ਨੇ। ਹੁਣ ਵੇਰਕੇ ਵਾਲਾ ਭੱਜੂ ਜਾਂ ਰੱਖੂ, ਗੱਲ ਸੇਰੀ। ਬੱਲੇ ਬੱਲੇ ਬੱਲੇ, ਆ ਜਾਓ ਜ਼ੋਰ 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 ਤੇ ਜਵਾਨ।
ਚੁੱਪ ਕਰਨੇ ਨਹੀਂ ਚਾਹੀਦੇ ਕਿ ਫੇਰ ਬੁਲਾਰੇ ਚੁੱਪ ਕਰਨੇ ਨਹੀਂ ਚਾਹੀਦੇ।
ਫੇਰ ਬੁਲਾਰੇ ਕਹਿੰਦੇ ਚੁੱਪ ਨਹੀਂ ਕਰਨੇ ਚਾਹੀਦੇ। ਲਓ ਗੁਰਦਿਆਲੇ ਨੇ ਇੱਕ ਅੰਕ ਦਾ ਵਾਧਾ, ਪਰ ਪਾਲ ਫਗੂੜਾ ਜੀ ਮੰਨਦੇ ਨਹੀਂ। ਪਾਲ ਫਗੂੜਾ ਜੀ।
ਜਾਫੀ ਆ ਮੇਰੇ ਮਿੱਤਰੋ, ਇਹ ਵੀ ਕਹਿੰਦੇ ਗੁੱਜਰਾਂ ਦਾ ਲਾਣਾ ਅੱਜ ਕਰੀ ਕਮਾਲਾਂ ਜਾਊ, ਵੱਡੇ ਸਨਮਾਨ ਵੀ ਹੋਣੇ ਆ। ਲਓ ਕਹਿੰਦੇ ਤਗੜੀਆਂ ਕੁੰਡੀਆਂ ਦੇ ਮਿੱਤਰਾ ਬਾਜਾ ਗੋਲੀ ਲਾ ਕੇ ਜੱਟੂ ਸਿੰਘਾਂ ਦੇ ਕਾਰੀ ਸਾਰੀ। ਅਗਲਾ ਮੁਕਾਬਲਾ ਉਧਰ ਦਲਵਿੰਦਰ ਦਿਆਲਪੁਰੀ ਮੇਰੇ ਕੋਲ ਆਇਆ, ਕਹਿੰਦਾ ਪਹਿਲਾਂ ਨੇਰੀਆਂ ਆਇਆ ਗੀਤ ਤੇ ਹੁਣ ਤੂਫਾਨ। ਤੂੰਬੀ ਵਾਂਗੂ ਵੱਜਦੀ ਆ ਕਿ ਸਾਊਂਡ ਵਾਲਿਆ ਤੇਰੀ ਆ ਸਾਊਂਡ ਵਧੀਆ, ਢੱਕ ਵਿੱਚ ਗਰਾਊਂਡ ਦੇ ਪਾ ਦਿੱਤੀ। ਹੁਣ ਮਾਈਕ ਤੇ ਹੱਥ ਕਰਾਈ ਜਾਂਦੇ ਆਹ ਗੁੱਡੀ ਸੱਚੇ ਪਾਤਸ਼ਾਹ ਨੇ ਚੜਾ ਦਿੱਤੀ।
ਹੋਇਆ ਬੱਬੂ ਧੂਕਣ ਜੀ, ਉਹਨਾਂ ਦਾ ਧੰਨਵਾਦ ਕਰਦੇ ਆ। ਉਹ ਸਾਹਮਣੇ ਕਬੱਡੀ ਕਹਿੰਦੇ ਪੈ ਰਹੀ ਆ। ਇਹ ਰਮਜ਼ਾਨ ਹੈ ਚਕਰਾਲੇ ਤੋਂ, ਕਹਿੰਦੇ ਮੋਟਰਸਾਈਕਲ ਜਿੱਤਿਆ ਮੁੰਡੇ ਨੇ। ਇਹ ਉਸੇ ਨਗਰ ਦਾ ਕਹਿੰਦੇ ਰਮਜ਼ਾਨ ਅਲਗੋਂ ਕੋਠੀ ਵਾਲਾ, ਕਹਿੰਦੇ ਇੱਕ ਅੰਕ ਦਾ ਵਾਧਾ ਆਪਣੇ ਖਾਤਾ ਕਰਿਆ। ਲਓ ਪੀਤਾ ਆ ਗਿਆ ਅਗਲੀ ਕਬੱਡੀ ਪਾਉਣ ਲਈ। ਪੀਤਾ ਕਬੱਡੀ ਕਬੱਡੀ ਕਰਦਾ ਹੋਇਆ, ਇੱਕ ਸਰਦਾਰ ਕਹਿੰਦੇ ਕਬੱਡੀ ਪਾਉਣ ਦੇ ਵੜਿਆ ਹੋਇਆ। ਸਾਰੇ ਯਾਰ ਦੋਸਤ ਮਿੱਤਰ ਅੱਜ ਕੱਪ ਤੇ ਪੁੱਜਦੇ ਰਹੇ ਨੇ। ਰਾਜਾ ਸਰਪੰਚ ਜੀ ਦਾ ਧੰਨਵਾਦ ਕਰਦੇ ਆ ਕਿ ਸਾਨੂੰ ਫਖਰ ਦੋਸਤਾਂ ਤੇ। ਹੋ ਦੇ ਚਰਚੇ ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ।
ਉਧਰ ਸਾਡੇ ਚਾਚਾ ਜੀ ਵੀ ਲਾਈਵ ਜੁੜੇ।
ਚਲੋ। ਖਿਆਲ ਨਾਲ, ਖਿਆਲ ਨਾਲ ਲੰਘਾਓ ਜਰਾ, ਖਿਆਲ ਨਾਲ। ਇੱਥੇ ਬੈਠੋ ਜੀ ਬਾਬਾ ਜੀ ਕੋਲ। ਇੱਥੇ ਖਾ ਜਾਓ, ਇੱਥੇ ਆ ਜਾਓ। ਆ ਜਾਓ ਇੱਥੇ। ਇੱਥੇ।
ਵੱਲੋਂ ਸਨਮਾਨ ਹੋਣਾ ਚਰਨ ਸਿੰਘ ਜੀ ਕੈਨੇਡਾ, ਨਾਲ ਸਨੀ ਭਾਜੀ ਤੇ ਨਾਲ ਅਮਰ ਖਾਨ।
ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੱਤਵਾਂ ਸਾਲਾਨਾ ਹੋਲਾ ਮਹੱਲਾ ਕਬੱਡੀ ਕੱਪ ਚੱਲ ਰਿਹਾ ਹੈ।
ਮੈਂ ਆਈ ਹੋਈ ਸਾਰੀ ਸੰਗਤ ਨੂੰ, ਜਿਹੜੇ ਮੇਰੇ ਜਿੰਨੇ ਖਿਡਾਰੀ, ਪਤਵੰਤੇ ਸੱਜਣ ਤੇ ਨਾਲ ਸ਼ੁਕਰਾਨੇ ਹੋਏ ਨੇ, ਇਸ ਹੋਲਾ ਮਹੱਲਾ ਦੇ ਸਭ ਟੂਰਨਾਮੈਂਟ ਤੇ ਮੈਂ ਆਪਣੇ ਵੱਲੋਂ ਤੇ ਸਾਰੇ ਕਬੱਡੀ ਜਗਤ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ।
ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਕੱਲ੍ਹ ਰੋਜ਼ ਤੋਂ ਜੋ 2 ਰੋਜ਼ਾ ਸਾਡਾ ਕਬੱਡੀ ਕੱਪ ਅਤੇ ਕੁਸ਼ਤੀ ਮੁਕਾਬਲਾ ਸ਼ੁਰੂ ਹੋਇਆ ਸੀ, ਅੱਜ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਨਿਰਵਿਘਨਤਾ ਸਹਿਤ ਸੰਪੂਰਨਤਾ ਹੋਈ ਹੈ। ਔਰ ਮੈਂ ਸਾਰੇ ਹੀ ਉਹਨਾਂ ਸੱਜਣਾਂ ਦਾ, ਭੈਣ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਕੇ ਸਾਡਾ ਇਹ 2 ਰੋਜ਼ਾ ਜਿਹੜਾ ਸੀ ਕਬੱਡੀ ਕੱਪ ਅਤੇ ਕੁਸ਼ਤੀ ਮੁਕਾਬਲਾ ਜਿਹੜਾ ਸੀਗਾ, ਇਹਨੂੰ ਕਰਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ। ਅਸੀਂ ਆਸ ਕਰਦੇ ਹਾਂ ਕਿ ਜਿਵੇਂ ਇਹ ਸਾਡਾ 7ਵਾਂ ਸਾਲਾਨਾ ਹੋਲਾ ਮਹੱਲਾ ਕਬੱਡੀ ਕੱਪ ਜਿਹੜਾ ਅੱਜ ਸੰਪੂਰਨ ਹੋਇਆ, ਲਗਾਤਾਰ ਸਾਡੇ ਸਾਰੇ ਵੀਰ ਜਿਹੜੇ ਸਾਡੇ ਨਗਰ ਨਿਵਾਸੀ, ਸਾਡੇ NRI ਭੈਣ ਭਰਾ ਸਾਡਾ ਸਹਿਯੋਗ ਕਰ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਤਨ ਮਨ ਧਨ ਦੇ ਨਾਲ ਸਹਿਯੋਗ ਕਰਕੇ ਸਾਡਾ ਸਾਥ ਦਿੰਦੇ ਰਹਿਣਗੇ। ਔਰ ਇਸੇ ਤਰ੍ਹਾਂ ਹੀ ਆਪਾਂ ਜੋ ਆਪਣੇ ਪਿੰਡ ਦਾ ਦਿਆਲਪੁਰ ਦਾ ਨਾਂ, ਪਿੰਡ ਦਿਆਲਪੁਰ, ਜ਼ਿਲ੍ਹਾ ਜਲੰਧਰ ਕਪੂਰਥਲਾ, ਇਸੇ ਤਰ੍ਹਾਂ ਹੀ ਰਲ ਮਿਲ ਕੇ ਆਪਾਂ ਪਿੰਡ ਦਾ ਆਪਾਂ ਹੋਰ ਨਾਂ ਚਮਕਾਉਣਾ। ਸੋ ਆਸ ਕਰਦੇ ਹਾਂ ਕਿ ਸਾਡੇ ਕੋਲੋਂ ਇਹ ਸੇਵਾਵਾਂ ਕਰਦੇ ਹਾਂ, ਕਈ ਤਰ੍ਹਾਂ ਦੀਆਂ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਖਿਮਾ ਯੋਗ ਹਾਂ, ਖਿਮਾ ਕਰਨਾ ਸਾਨੂੰ। ਅੱਗੇ ਤੋਂ ਕੋਸ਼ਿਸ਼ ਕਰਾਂਗੇ, ਅਸੀਂ ਉਹਦੇ ਵਿੱਚ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਸਾਰੀ ਸੰਗਤ ਦਾ ਇੱਕ ਵਾਰ ਫਿਰ, ਜਿੰਨੇ ਵੀ ਸਾਡੇ ਪ੍ਰਬੰਧਕ, ਜਿੰਨੇ ਵੀ ਸਾਡੇ ਦਰਸ਼ਕ ਇੱਥੇ ਆਏ ਜਾਂ ਜਿੰਨੇ ਸਾਡੇ ਦਰਸ਼ਕ ਲਾਈਵ ਤੇ ਦੇਖਦੇ, ਅਗਰ ਕੋਈ ਸਾਡੇ ਕੋਲੋਂ ਗਲਤੀ ਮਹਿਸੂਸ ਹੋਈ ਹੋਵੇ ਤੇ ਅਸੀਂ ਉਹਨਾਂ ਕੋਲੋਂ ਸਾਰਿਆਂ ਕੋਲੋਂ ਮਾਫੀ ਮੰਗਦੇ ਹਾਂ। ਔਰ ਇੱਕ ਵਾਰ ਫੇਰ ਸਮਾਪਤੀ ਤੇ ਜਿਨ੍ਹਾਂ ਵੀ ਭੈਣਾਂ ਭਰਾਵਾਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕੀਤੀਆਂ, ਉਹਨਾਂ ਦਾ ਸ਼ੇਰੇ ਪੰਜਾਬ ਸਪੋਰਟਸ ਕਲੱਬ ਵੱਲੋਂ, ਗ੍ਰਾਮ ਪੰਚਾਇਤ ਦਿਆਲਪੁਰ ਵੱਲੋਂ ਔਰ ਸਮੂਹ ਨਗਰ ਨਿਵਾਸੀਆਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਇੱਥੇ ਹੀ ਸਮਾਪਤੀ ਦਾ ਐਲਾਨ ਕੀਤਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।